ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ? ਆਹ ਵੀਡੀਓ ਆਪਣੇ ਪਿੰਡ ਭਦੌੜ ਪਬਲਿਕ ਖੇਡ ਸਟੇਡੀਅਮ ਭਦੌੜ ਦੀ ਆ, ਜਿੱਥੇ ਕਿ ਛੋਟੇ ਛੋਟੇ ਬੱਚੇ ਪ੍ਰੈਕਟਿਸ ਕਰ ਰਹੇ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰੈਕਟਿਸ ਇਹਨਾਂ ਨੂੰ ਸਰਦਾਰ ਕੋਚ ਹਰਨੇਕ ਸਿੰਘ ਨੇਕੀ ਜੀ ਕਰਾ ਰਹੇ ਨੇ ਤੇ ਨਾਲ ਹੀ ਸਹਿਯੋਗ ਬਖਸ਼ੀਸ਼ ਬਾਈ ਦਾ ਹੁੰਦਾ ਗਾ। ਤੇ ਜਿੰਨੀਆਂ ਵੀ ਆ ਤੁਸੀਂ ਦੇਖ ਰਹੇ ਹੋ ਹਲਡਾਂ ਲਾ ਰਹੇ ਆ ਜਵਾਕ, ਇਹ ਸਾਰਾ ਸਮਾਨ ਆਪਣੇ ਸਟੇਡੀਅਮ ਭਦੌੜ ਦੇ ਵਿੱਚ ਹੈਗਾ ਗਾ। ਇਹ A to Z ਸਮਾਨ ਹੈਗਾ। ਸਾਰੇ ਬੱਚੇ ਮੱਧ ਵਰਗੀ ਪਰਿਵਾਰ ਦੇ ਬੱਚੇ ਨੇ ਜਿਹੜੇ ਸਟੇਡੀਅਮ ਦੇ ਵਿੱਚ ਪ੍ਰੈਕਟਿਸ ਕਰ ਰਹੇ ਨੇ। ਇਹ ਤੁਸੀਂ ਦੇਖ ਰਹੇ ਹੋਵੋਗੇ, ਦੇਖੋ ਛੋਟੇ ਛੋਟੇ ਬੱਚੇ ਅੱਡੋ ਅੱਡੀ ਇੱਕ ਸਿਸਟਮ ਬਣਾਇਆ ਹੁੰਦਾ ਪ੍ਰੈਕਟਿਸ ਕਰਾਉਣ ਦਾ। ਇਹ ਪੌੜੀਆਂ ਲਵਾ ਰਹੇ ਨੇ, ਸਾਰੇ ਛੋਟੇ ਛੋਟੇ ਜਵਾਕ ਨੇ, ਸਾਰੇ 10-10 ਸਾਲ, 10 ਸਾਲ ਦਾ, ਕੋਈ 12 ਸਾਲ ਦਾ, 7 ਸਾਲ ਦਾ। ਪੂਰਾ ਵਧੀਆ ਮਾਹੌਲ ਆ ਸਟੇਡੀਅਮ ਦੇ ਵਿੱਚ। ਜੇ ਤੁਸੀਂ ਇੱਕ ਵਾਰੀ ਜਾ ਕੇ ਦੇਖੋਗੇ, ਤੁਹਾਨੂੰ ਸਾਰਿਆਂ ਨੂੰ ਜਾ ਕੇ ਬਹੁਤ ਵਧੀਆ ਲੱਗੂਗਾ। ਤੇ ਸ਼ਾਮ ਨੂੰ ਕਰਾਉਂਦੇ ਹੁੰਦੇ ਆ ਕੋਚ ਸਾਹਿਬ ਪ੍ਰੈਕਟਿਸ, ਸ਼ਾਮ ਨੂੰ 5 ਵਜੇ ਤੋਂ ਲੈ ਕੇ 6:30 ਵਜੇ ਤੱਕ ਪ੍ਰੈਕਟਿਸ ਕਰਾਉਂਦੇ ਨੇ। ਠੀਕ ਹੈ ਜੀ। ਪੁੱਤ ਕਿਵੇਂ ਆ? ਇਹ ਜਿਹੜੀ ਹੁਣ ਤੁਸੀਂ ਪ੍ਰੈਕਟਿਸ ਕਰਦੇ ਹੋ, ਕੀ ਲਾ ਕੇ ਹਟੇ ਆ ਤੁਸੀਂ? ਕੀ ਕਹਿੰਦੇ ਇਹਨੂੰ?
ਲੈਡਰ।
ਇਹ ਕਿੰਨੀਆਂ ਲਾ ਦਿੰਦੇ ਹੋ ਤੁਸੀਂ?
ਅੰਕਲ, ਇਹ ਇੱਕ ਹੀ ਹੁੰਦੀ ਆ।
ਨਹੀਂ ਹੁੰਦੀ ਤਾਂ ਇੱਕ ਹੀ ਆ, ਦੁਬਾਰੇ ਦੁਬਾਰੇ ਮੁੜ ਕੇ ਜਿਵੇਂ ਕਿੰਨੇ ਵਾਰੀ ਲਾ ਦਿੰਦੇ ਲਗਾਤਾਰ? 8 ਵਾਰ ਲਾ ਦਿੰਦੇ ਸਾਰੇ ਬੱਚੇ?
ਹਾਂਜੀ।
ਭਦੌੜ ਦੇ ਉਹ ਸਾਰੇ ਦਾਨੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਖੇਡ ਸਟੇਡੀਅਮ ਭਦੌੜ ਲਈ ਜਵਾਕਾਂ ਨੂੰ ਪ੍ਰੈਕਟਿਸ ਕਰਨ ਦੀ ਖਾਤਰ ਇਹ ਚੀਜ਼ਾਂ ਸਾਰੀਆਂ ਮੁਹੱਈਆ ਕਰਾਈਆਂ ਨੇ, ਦਾਨ ਕੀਤੀਆਂ ਨੇ। ਬਹੁਤ ਚੰਗੇ ਲੋਕ ਨੇ, ਬਾਈ ਦੇ ਨਾਲ ਹੀ ਰਲ ਕੇ ਉਦੋਂ ਫੰਡ ਇਕੱਠਾ ਕਰਦੇ ਹੁੰਦੇ ਸੀ। ਇਹ ਜਿਹੜਾ ਫੰਡ ਇਕੱਠਾ ਕੀਤਾ ਵਾ, ਉਹਦੇ ਵਿੱਚੋਂ ਹੀ ਸਾਰੀਆਂ ਚੀਜ਼ਾਂ ਇਹ ਆਈਆਂ ਵੀ ਹੈਗੀਆਂ। ਜਿਵੇਂ ਤੁਸੀਂ ਓਪਨ ਜਿੰਮ ਦੇਖ ਰਹੇ ਹੋ, ਆ ਬੱਚੇ ਪੱਟ ਰਹੇ ਆ, ਟੱਪ ਰਹੇ ਹੈਗੇ, ਇਹ ਸਾਰੇ ਦਾਨੀ ਵੀਰਾਂ ਦੇ ਸਹਿਯੋਗ ਨਾਲ ਹੀ ਆਈਆਂ ਵੀਆਂ ਚੀਜ਼ਾਂ ਨੇ ਇਹ। ਦੋਸਤੋ, ਜਿਹੜਾ ਤੁਸੀਂ ਆਹ ਹੁਣ ਬੱਚਾ ਦੇਖੋਗੇ, ਇਹ ਹਰਨਾਮ ਸਿੰਘ ਵਾਲੇ ਤੋਂ ਸਰਦਾਰ ਤੇਜਾ ਸਿੰਘ ਜੀ ਨੇ, ASI ਸਾਹਿਬ, ਉਹਨਾਂ ਦਾ ਲੜਕਾ ਗਾ, ਜਿਹੜਾ ਕਿ ਪੰਜਾਬ ਲੈਵਲ ਤੱਕ, ਵੀ ਪੰਜਾਬ ਲੈਵਲ ਤੋਂ ਉੱਪਰ ਤੱਕ ਖੇਡਿਆ ਵਾ ਗਾ। ਹਲਡਾਂ ਦੇ ਵਿੱਚ 99 ਇੰਚੀ ਇਹ ਲਾ ਕੇ ਹਟਿਆ ਗਾ ਤੇ ਬਹੁਤ ਹੀ ਜ਼ਿਆਦਾ ਵਧੀਆ ਹੈਗਾ ਇਹ ਪਲੇਅਰ ਮੁੰਡਾ। ਹਾਲ ਆ ਬਾਈ, ਠੀਕ ਠਾਕ ਹੋ? ਕੀ ਨਾਮ ਆ ਵੀਰੇ ਤੁਹਾਡਾ?
ਗੁਰਪਾਲ ਪਾਂਡੇ ਵੀਰੇ।
ਗੁਰਪਾਲ?
ਹਾਂ।
ਕਿਹੜਾ ਪਿੰਡ ਆ ਵੀਰੇ?
ਭਾਈ ਰੂਪਾ।
ਤੇਰਾ ਵੀਰੇ?
ਮਨਜੋਤ ਸਿੰਘ ਜੀ।
ਤੁਹਾਡਾ ਜੀ?
ਅਨਮੋਲਪ੍ਰੀਤ ਸਿੰਘ ਜੀ।
ਤੁਹਾਡਾ ਜੀ?
ਮਨਪ੍ਰੀਤ ਕੌਰ। ਕਿੰਨਾ ਟਾਈਮ ਹੋ ਗਿਆ ਵੀਰੇ ਤੁਹਾਨੂੰ ਪ੍ਰੈਕਟਿਸ ਕਰਦਿਆਂ ਨੂੰ ਇਹ?
ਸਰ ਕੋਲ ਤਾਂ ਬਾਈ ਹੁਣ ਤਾਂ ਅਸੀਂ ਬਹੁਤ ਟਾਈਮ ਹੋ ਗਿਆ ਸਰ ਕੋਲੇ। ਪਹਿਲਾਂ ਸਰ ਸਾਡੇ ਪਿੰਡ ਸੀ, ਸਰ ਦੀ ਡਿਊਟੀ।
ਠੀਕ ਆ।
ਹੁਣ ਸਰ ਭਦੌੜ ਆਏ ਵੇ ਆ, ਤਕਰੀਬਨ ਸਾਨੂੰ 4-5 ਸਾਲ ਤੋਂ ਵੱਧ ਹੋ ਗਏ ਸਰ ਕੋਲੇ ਪ੍ਰੈਕਟਿਸ ਕਰਦੇ ਨੂੰ ਸਾਰਿਆਂ ਨੂੰ।
ਠੀਕ ਆ, ਤੇ ਤੁਹਾਡੀ ਗੇਮ ਕਿਹੜੀ ਹੈ ਵੀਰੇ ਇਹ?
ਮੇਰੀ 100 ਮੀਟਰ ਹੈ ਜੀ।
ਅੱਛਾ।
ਹਾਂਜੀ, ਤੇ ਇਹ ਕੁੜੀਆ ਦੀ 400 ਤੇ 800 ਹੈ ਜੀ।
ਠੀਕ ਆ ਵੀਰੇ।
ਆਹ ਮੁੰਡਾ ਹਡਲਾਂ ਕਰਦਾ ਜੀ।
ਓਕੇ।
ਤੇ ਉਹ ਮੁੰਡਾ 800 1500 ਕਰਦਾ ਜੀ।
ਓਕੇ, ਤੇ ਹੁਣ ਤੱਕ ਖੇਡੇ ਕਿੱਥੋਂ ਤੱਕ ਆ ਵੀਰੇ ਤੁਸੀਂ? ਕਿਹੜੇ ਕਿਹੜੇ ਸ਼ਹਿਰਾਂ 'ਚ ਖੇਡੇ ਹੈਗੇ?
ਲਗਭਗ ਬਾਈ ਤਕਰੀਬਨ ਸਾਰੇ ਸ਼ਹਿਰਾਂ 'ਚ ਹੀ ਖੇਡਿਆ ਜੀ। ਨੇੜੇ ਤੇੜੇ ਦੇ ਨੈਸ਼ਨਲ ਲੱਗ ਗਈਆਂ, ਦੋ ਤਿੰਨ ਵਾਰੀ ਨੈਸ਼ਨਲ ਜਾਏ।
ਠੀਕ ਹੈ ਵੀਰੇ।
ਆਹ ਕੁੜੀ ਜਾਏ, ਆਹ ਮੁੰਡਾ ਜਾਏ, ਆਹ ਵੀ ਜਾਏ, ਨੈਸ਼ਨਲ ਵਗੈਰਾ ਵੀ ਜਾਏ, ਉੜੀਸਾ ਹੋ ਗਿਆ, ਝਾਰਖੰਡ, ਮਹਾਰਾਸ਼ਟਰ।
ਠੀਕ ਆ। ਤੁਸੀਂ ਹੁਣ ਜਿੱਥੇ ਪ੍ਰੈਕਟਿਸ ਕਰਦੇ ਹੋਗੇ, ਇਹ ਗਰਾਊਂਡ ਦਾ ਨਾਂ ਦੱਸੋ ਕਿੱਥੇ ਆ ਇਹ?
ਪਬਲਿਕ ਸਟੇਡੀਅਮ ਭਦੌੜ ਬਾਈ।
ਭਦੌੜ।
ਹਾਂਜੀ।
ਤੇ ਹਫ਼ਤੇ 'ਚ ਕਿੰਨੇ ਦਿਨ ਆਉਂਦੇ ਹੋ ਤੁਸੀਂ?
ਹਫ਼ਤੇ ਤਕਰੀਬਨ ਬਈ ਲਗਭਗ ਤੀਜੇ ਤਿੰਨ ਚਾਰ ਵਾਰੀ ਅਸੀਂ ਆ ਹੀ ਜਾਂਦੇ ਹਾਂ।
ਠੀਕ ਆ।
ਜਿੱਦੇ ਸਾਡਾ ਕੋਈ ਹਾਰਡ ਵਰਕ ਹੁੰਦਾ ਜ਼ਿਆਦਾਤਰ, ਉਦੋਂ ਸਾਨੂੰ ਸਰ ਸੱਦਦੇ ਆ, ਅਸੀਂ ਉਦੋਂ ਆਉਂਦੇ ਹਾਂ। ਨਹੀਂ ਅਸੀਂ ਸਾਨੂੰ ਸਰ ਫੋਨ 'ਤੇ ਵਰਕ ਦੱਸ ਦਿੰਦੇ, ਅਸੀਂ ਪਿੰਡ ਕਰ ਲੈਂਦੇ।
ਤੁਹਾਡੇ ਕੋਚ ਦਾ ਕੀ ਨਾਮ ਆ ਬਾਈ?
ਹਰਨੇਕ ਸਿੰਘ ਜੀ।
ਕਿੱਥੋਂ ਦੇ ਨੇ ਉਹ?
ਬਰਨਾਲੇ ਤੋਂ।
ਬਰਨਾਲੇ। ਠੀਕ ਹੈ ਵੀਰੇ, ਧੰਨਵਾਦ। ਬਾਈ ਰਣਜੀਤ ਸਿੰਘ ਧੁੰਨਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕੱਲ੍ਹ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਇਹਨਾਂ ਨੂੰ ਬੂਟ ਤੇ ਜਰਸੀਆਂ ਵੰਡੀਆਂ।